ਇਸ ਵਕਤ ਅਸੀਂ ਬਲਦੇਵਗੜ੍ਹ ਕਿਲ੍ਹੇ 'ਚ ਚੱਲੇ ਹਾਂ, ਉਹ ਤਾਂ ਬਣਿਆ ਹੋਇਆ ਪਹਾੜੀ ਦੇ ਉੱਤੇ, ਅਲਵਰ ਤੋਂ ਇਕਿਆਸੀ ਕਿਲੋਮੀਟਰ ਦੂਰ, ਅਲਵਰ ਤੇ ਜੈਪੁਰ ਦੀ ਹੱਦ ਤੇ ਬਣਿਆ ਹੋਇਆ ਕਿਲ੍ਹਾ। ਇਹ ਕਿਲ੍ਹਾ ਇੱਕ ਖਾਸ ਕੰਮ ਲਈ ਬਣਾਇਆ ਗਿਆ ਸੀ। ਇਹ ਇੱਕ ਚੌਂਕੀ ਦਾ ਕੰਮ ਕਰਦਾ ਸੀਗਾ। ਇੱਥੋਂ ਮਤਲਬ ਕਿ ਲੈਣ ਦੇਣ ਚੱਲਦਾ ਸੀ, ਮਤਲਬ ਪੈਸਿਆਂ ਦਾ ਲੈਣ ਦੇਣ ਇਸ ਕਿਲ੍ਹੇ 'ਚੋਂ ਚੱਲਦਾ ਸੀਗਾ। ਮੰਨ ਕੇ ਚਲੋ ਕੋਈ ਅਲਵਰ ਵਾਲੇ ਪਾਸੋਂ ਚੀਜ਼ ਆਈ ਰਿਆਸਤ ਤੋਂ ਜਾਂ ਜੈਪੁਰ ਵਾਲੇ ਪਾਸੋਂ ਜਾ ਰਹੀ ਆ, ਤਾਂ ਉਹਦਾ ਟੈਕਸ ਭਰਨ ਦਾ ਕੰਮ ਜਾਂ ਟੈਕਸ ਇਕੱਠਾ ਕਰਨ ਦਾ ਕੰਮ ਇਸ ਕਿਲ੍ਹੇ 'ਚ ਕੀਤਾ ਜਾਂਦਾ ਸੀਗਾ। ਮਤਲਬ ਕੋਈ ਵੀ ਇਸ ਕਿਲ੍ਹੇ ਦੀ ਇਜਾਜ਼ਤ ਲਏ ਬਿਨਾਂ ਇੱਧਰ ਉੱਧਰ ਨਹੀਂ ਸੀ ਜਾਂਦਾ। ਇਹ ਅਲਵਰ ਦੇ ਰਾਜਾ ਪ੍ਰਤਾਪ ਸਿੰਘ ਨੇ ਬਣਾਇਆ ਸੀ ਕਿਲ੍ਹਾ। ਆਜੋ ਕਰਨ ਤਾਂ ਚੱਲਦੇ ਹਾਂ ਆਪਾਂ, ਦੇਖਦੇ ਜਾਂਦੇ ਹਾਂ। ਅਠਾਰ੍ਹਵੀਂ ਸਦੀ ਦੇ ਵਿੱਚ ਬਣਾਇਆ ਗਿਆ ਸੀ ਇਹ ਕਿਲ੍ਹਾ। ਔਰ ਇਸ ਵਕਤ ਅਸੀਂ ਰਾਜਸਥਾਨ ਦੇ ਵਿੱਚ ਹਾਂ। ਮਲੇ ਮਲੇ ਦੇ ਛੋਟੇ ਛੋਟੇ ਬੂਝੇ ਨਜ਼ਰ ਆਉਣਗੇ ਕੰਡੇ ਤੇ ਪਹਾੜੀ ਦੇ ਉੱਤੇ ਚੱਲੇ ਆ, ਪੱਥਰ ਹੀ ਪੱਥਰ ਚਾਰੇ ਪਾਸੇ। ਦੇਖੋ ਵੀ ਕਮਾਲ ਦਾ ਕੰਮ ਸੀ। ਇੱਕ ਖਾਸ ਗੱਲ ਹੋਰ ਦੱਸਦੇ ਇਸ ਕਿਲ੍ਹੇ ਬਾਰੇ, ਉਹ ਇਹ ਕਿ ਇਹਦੀ ਰੱਖਿਆ ਸੱਪ ਕਰਦੇ ਆ। ਜਿਹੜੀ ਲੋਕ ਮੰਨਤਾ ਵਾ ਵੀ ਸੱਪ ਬਹੁਤ ਜ਼ਿਆਦਾ ਵਾ ਇੱਥੇ। ਇਹ ਰੁੱਤ ਅਸੀਂ ਤਾਂ ਚੁਣੀ ਹੈ ਕਿਉਂਕਿ ਇਸ ਰੁੱਤ 'ਚ ਸੱਪ ਘੱਟ ਹੁੰਦੇ ਆ, ਤਾਂ ਇਸ ਕਰਕੇ ਅਸੀਂ ਇਸ ਰੁੱਤ ਦੇ ਵਿੱਚ ਆਉਣ ਦਾ ਫੈਸਲਾ ਕੀਤਾ ਹੈ। ਗਰਮੀ ਆ, ਪਰ ਫੈਸਲਾ ਅਸੀਂ ਇਹ ਕੀਤਾ। ਆਜੋ ਤੁਹਾਨੂੰ ਦਿਖਾਵਾਂ ਖਾਸ ਚੀਜ਼ਾਂ। ਆਹ ਦੇਖਿਓ ਕਿਰਾ, ਆਹ ਦੇਖਿਓ, ਇਹ ਕੀ ਸੀਗਾ? ਇਹ ਕਿਲ੍ਹੇ ਦੇ ਅੰਡਰਗਰਾਉਂਡ ਦੇ ਵਾਸਤੇ ਵਾਸਤੇ ਸੀਗਾ। ਆਪਾਂ ਜਦ ਪਾਣੀ ਆਉਂਦਾ ਹੋਊਗਾ, ਪਾਣੀ ਵਗੈਰਾ ਆਉਣ ਦੇ ਲਈ ਸੀਗਾ। ਮਤਲਬ ਕਿਲ੍ਹੇ ਦਾ ਉਤਲਾ ਵਾਧੂ ਪਾਣੀ ਆ ਜਿਹੜਾ ਇੱਥੋਂ ਦੀ ਆਉਂਦਾ ਹੁੰਦਾ ਸੀ। ਆਜੋ ਮੈਂ ਤਾਂ ਚੜ੍ਹ ਕੇ ਦੇਖਦਾ। ਸਾਰਾ ਚੂਨੇ ਦੇ ਨਾਲ ਬਣਿਆ ਹੋਇਆ ਕਿਲ੍ਹਾ। ਆਹ ਦੇਖੋ, ਕਿਲ੍ਹੇ ਦੇ ਵਿੱਚੋਂ ਅੰਡਰ ਪਾਣੀ ਨਿਕਲਣ ਦੇ ਲਈ ਕਿਲ੍ਹੇ ਚੋਂ ਪਾਣੀ ਇੱਥੋਂ ਦੀ ਬਾਹਰ ਆਉਂਦਾ ਹੁੰਦਾ ਸੀਗਾ। ਆਹ ਦੇਖ ਸਕਦੇ ਹੋ ਵੀ ਕਿਹੇ ਜਿਹੇ ਪ੍ਰਬੰਧ ਕੀਤੇ ਸੀ ਕਿਲ੍ਹੇ ਦੇ ਵਿੱਚ। ਥੋੜ੍ਹੀ ਜਿਹੀ ਕਰਨੀ ਮਿੱਟੀ ਨਾ ਨਿਕਲਦੀ ਆ ਥੱਲੋਂ, ਧਿਆਨ ਨਾਲ ਆਇਓ। ਇੱਕ ਆਹ ਬੁਰਜ ਤੇ ਚੱਲੇ ਗਏ ਆਪਾਂ, ਇੱਧਰ ਨੇੜੇ ਆ ਗਏ ਆ, ਕਿਉਂਕਿ ਬਾਰਡਰ ਏਰੀਏ ਤੇ ਜਿਵੇਂ ਅੱਜ ਵੀ ਬਾਰਡਰ ਕਿਸੇ ਦੇਸ਼ ਚੋਂ ਦੂਜੇ ਦੇਸ਼ ਜਾਵਾਂਗੇ ਜਾਂ ਇੱਕ ਰਾਜ ਚੋਂ ਦੂਜੇ ਰਾਜ 'ਚ ਜਾਂਦੇ ਆ ਤਾਂ ਸਿਕਿਉਰਿਟੀ ਦਾ ਪ੍ਰਬੰਧ ਹੁੰਦਾ, ਉਵੇਂ ਇਸ ਕਿਲ੍ਹੇ ਨੂੰ ਵਰਤਿਆ ਜਾਂਦਾ ਸੀ। ਹੁਣ ਆਪਾਂ ਤਾਂ ਵਾਲੇ ਪਾਸੇ ਹੋਰ ਚੱਲ ਗਏ, ਹਜੇ ਪੜਾਅ ਸਫਲ ਨਹੀਂ ਹੋਇਆ। ਇੱਕ ਇਸ ਦੇ ਇੱਕ ਚੁੰਗੀ ਦਾ ਕੰਮ ਕਰਦਾ ਸੀ ਇਹ ਕਿਲ੍ਹਾ। ਆ ਜਾਓ, ਥੋੜ੍ਹਾ ਜਿਹਾ ਦੂਰ ਰਹੋ, ਮੇਰੇ ਵਰਗਾ ਰੁੜ ਜੇ ਤਾਂ ਰਾਹ 'ਚ ਰੋਕ ਲਿਓ। ਆ ਜਾਓ ਕਿਰਾ। ਹੋ ਹੋ ਹੋ, ਕਿੱਡੇ ਸ਼ਾਨਦਾਰ ਮਹਿਲ ਨਜ਼ਰ ਆਉਣਗੇ। ਕਰਨੇ ਦਾ ਕੰਮ ਔਖਾ ਵਾ, ਢਾਈ ਤਿੰਨ ਕਿਲੋ ਦੀ ਗਿੰਬਲ, ਕੈਮਰਾ ਫਿੱਟ, ਗੋਪੀ ਅੱਗੇ ਡਿਊਟੀ ਤੇ ਹੁੰਦਾ ਸੀ, ਗੋਪੀ ਵੀ ਆਊਗਾ, ਉਹ ਥੋੜ੍ਹਾ ਜਿਹਾ ਅਕਲ ਛੁੱਟੀਆਂ ਤੇ ਚੱਲਦਾ। ਤਾਂ ਆਹ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤਾਂ ਖੂਹ ਇਹਦੇ ਪਾਣੀ ਦੇ ਵਾਸਤੇ, ਕਿਉਂਕਿ ਕਿਲੇ ਦੇ ਵਿੱਚ ਉੱਚੀ ਉੱਚੀ ਪਹਾੜੀ ਆ ਇਹ, ਤਾਂ ਪਹਾੜੀ ਦੇ ਉੱਤੇ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਸੀਗਾ। ਪਾਣੀ ਹੈਗਾ ਵਿੱਚ? ਹਾਂ, ਪਾਣੀ ਹੈਗਾ ਹਜੇ ਥੋੜਾ ਜਿਹਾ ਵਿੱਚ। ਕਰ ਤੁਸੀਂ ਅੱਗੇ ਨਾ ਜਾਇਓ, ਇੱਧਰ ਦੀ ਆ ਜਾਓ ਨਾਲ ਦੀ ਨਾਲ। ਇੱਧਰ ਦੇਖ ਸਕਦੇ ਹੋ, ਆਹ ਕਿਲੇ ਦੀ ਮੌਣ ਆ, ਦਰਖਤ ਹਰੇ ਹੋ ਚੁੱਕੇ ਆ। ਆ ਪਾਣੀ ਦੇ ਵਿੱਚ ਹੈਗਾ ਉੱਤੇ ਦਸ ਕੁ ਫੁੱਟ ਤੱਕ ਦਾ ਪੱਥਰ ਚਣਿਆ ਵਾ, ਬਾਕੀ ਕੁਦਰਤੀ ਪੱਥਰ ਹੀ ਆ ਇਸ ਕਿਲੇ ਦੇ ਵਿੱਚ ਜਿਹੜਾ ਤੁਸੀਂ ਇਸ ਵਕਤ ਦੇਖ ਰਹੇ ਹੋ। ਆਹ ਦਰਖਤ ਪਤਾ ਨਹੀਂ ਕਾਹਦਾ, ਸਮੈਲ ਬਹੁਤ ਆ ਰਹੀ ਆ। ਹੈਂ, ਇੱਕ ਚੌਲਾਂ 'ਚ ਨਹੀਂ ਉਹ ਪੱਤਾ ਜਿਹਾ ਪਾਇਆ ਹੁੰਦਾ, ਉਹਨੂੰ ਕੀ ਕਹਿੰਦੇ ਹੁੰਦੇ ਆ?
ਉਹ
ਉਹ ਸਫਾਈ ਦਾ ਜਿਹਾ ਵਰਗਾ, ਉਹ ਚੌਲਾਂ 'ਚ ਲੰਮਾ ਜਿਹਾ ਪਾ ਕੇ।
ਉਹ ਕੀ ਪੱਤਾ ਸਾਰਿਆਂ ਦੀ ਕਿਰਪਾ ਹੁੰਦਾ।
ਨਹੀਂ, ਇਹਦੀ ਨਹੀਂ ਆਉਂਦੀ, ਇਹਦੀ ਆਉਂਦੀ ਆ ਤੁਲਸੀ ਦੀ।
ਹਾਂ, ਤੁਲ ਆਹ ਇਹ ਕਿਹੜੀ ਤੁਲਸੀ ਹੋਈ ਭਲਾ?
ਆਹ ਤੁਹਾਡੇ ਕੋਲ।
ਇਹ ਤੁਲਸੀ ਨਹੀਂ, ਨਹੀਂ ਆ ਪੱਤਿਆਂ 'ਚ ਆਉਂਦਾ ਯਾਰ ਇਹ। ਤੇ ਉਹ ਸਮੈਲ ਆ ਰਹੀ ਆ, ਤੁਸੀਂ ਸਮਝ ਗਏ ਕਿਹੜੀ ਸਮੈਲ ਕਰ ਰਹੇ ਹੋ? ਜੋ ਚੌਲਾਂ 'ਚ ਪੱਤਾ ਜਿਹਾ ਹੁੰਦਾ, ਪਤਾ ਨਹੀਂ ਉਹਨੂੰ ਕੀ ਕਹਿੰਦੇ, ਤੇਜ ਪੱਤਾ, ਤੇਜ ਪੱਤਾ।
ਤੇਜ ਪੱਤਾ
ਉਹ ਤੇਜ਼ ਹੁੰਦਾ ਕਰਕੇ ਤਾਈਓ ਤੇਜ ਪੱਤਾ ਉਹ। ਹਾਂ, ਆ ਚਲੋ ਇੱਧਰ ਚੱਲ ਗਏ ਕਰਨਾ ਹੀ। ਆਹ ਦੇਖੋ ਸੋਨੀ ਮੇਰੇ ਸੋਟੀ ਫੜਾ ਕੇ ਲਾਟਰ ਆਇਆ ਤੂੰ ਭਰਾਵਾ, ਉਧਰ ਨਾ ਧਿਆਨ ਦੇ, ਇੱਧਰ ਕੋ ਨਿਕਲਿਆ ਵੇ ਤੁਸੀਂ ਉਧਰ ਹੈਂ।
ਪੱਤੇ ਹੀ ਦੇਖੀ ਆ। ਉੱਪਰ ਫੌਜ ਖੜੀ ਆ।
ਹਾਂ, ਤੁਸੀਂ ਪੂਰਾ ਇਸ ਵਕਤ ਕਹਿ ਲਓ ਕਿ ਕਮਾਂਡੋ ਫੋਰਸ ਵਾਲੀ ਡਿਊਟੀ ਤੇ ਹਾਂ।
ਹੋਰ ਉੱਧਰ ਫੌਜ ਖੜੀ ਆ, ਮੈਂ ਵੀ ਤੇ।
ਹਾਂ, ਆਹ ਦੇਖ ਸਕਦੇ ਹੋ, ਆਹ ਗੇਟ ਲੱਗੇ ਹੁੰਦੇ ਸੀ ਇੱਥੇ ਆ ਵਿੱਚ। ਤੇ ਹੁਣ ਯਾਰ ਸਾਰਾ ਚੂਨੇ ਦੇ ਨਾਲ ਬਣਿਆ, ਚੂਨੇ ਦੇ ਨਾਲ ਮਕਾਨ ਪਾਉਣਾ ਬਹੁਤ ਵੱਡੀ ਗੱਲ ਸੀ। ਕਾਰਨ ਕਿਲਾ ਬਣਾਉਣਾ ਉਹ ਵੀ ਚੂਨੇ 'ਚ ਗੁੜ ਪੈਂਦਾ ਸੀਗਾ, ਤੇ ਗੁੜ ਕਿਹੜਾ ਰੇਟ ਘੱਟ ਆ, ਤੇ ਗੁੜ ਕਿੱਥੇ ਆਊਗਾ? ਜਿੱਥੇ ਕਮਾਦ ਹੋਊਗਾ, ਤੇ ਕਮਾਦ ਨੂੰ ਪਾਣੀ ਬਹੁਤ ਚਾਹੀਦਾ, ਤੇ ਪਾਣੀ ਰਾਜਸਥਾਨ 'ਚ ਹੈ ਕੋਈ ਨਹੀਂ, ਬਹੁਤ ਘੱਟ ਆ। ਇਹ ਕਿਤੇ ਨਾ ਕਿਤੇ ਯੂਪੀ ਜਾਪੀ ਵਾਲੇ ਪਾਸੋਂ ਲਿਆਉਂਦੇ ਹੋਣੇ ਆ, ਫੇਰ ਕਿਤੇ ਉਹਨੂੰ ਮਿਲਾਉਂਦੇ ਹੋਣੇ ਆ, ਫਿਰ ਦਾਲ ਮਾਹਾਂ ਦੀ ਦਾਲ ਪਾਉਂਦੇ ਸੀਗੇ, ਕਿਹੜਾ ਕਿਹੜਾ ਸੌਖਾ ਬਣ ਜਾਂਦਾ। ਤੇ ਉਹ ਨਾ ਅੱਜ ਰਿਪੇਅਰ ਵੀ ਨਹੀਂ ਹੋ ਰਹੀ।
ਭਾਈ ਅੱਜ ਰਿਪੇਅਰ ਵੀ ਨਹੀਂ ਹੋ ਰਹੀ ਇਹਨਾਂ ਤੋਂ ਕੀ ਆ,
ਇਹ ਰਾਜਿਆਂ ਦੇ ਕੰਮ ਰਾਜੇ ਝੱਲ ਝੱਲ ਸਕਦੇ ਸੀਗੇ। ਲੈ ਆ ਕਹਿ ਸਕਦੇ ਆ ਕਿ ਉਹਨਾਂ ਉਹੀ ਕਰ ਸਕਦੇ ਸੀ, ਉਦੋਂ ਬਾਅਦ 'ਚ ਤਾਂ ਬਣੇ ਕਿਲਿਆਂ ਨੂੰ ਨਹੀਂ ਸਾਂਭਿਆ ਗਿਆ।
ਨਹੀਂ ਸਾਂਭਿਆ ਗਿਆ।
ਹਾਂ, ਜਿਹੜੀ ਚੀਜ਼ ਕਿਸੇ ਦੇ ਲੇਖੇ ਲੱਗੀ ਹੈ ਨਾ, ਉਹਦੀ ਡਿਊਟੀ ਉਹੀ ਕਰ ਸਕਦਾ।
ਆਪਾਂ ਦੇਖਿਆ ਜੇ ਪੰਦਰਾਂ ਮਿਸਤਰੀ ਲਾ ਕੇ ਇੱਕ ਕੰਧ ਨਹੀਂ ਬਣਾ ਸਕਦਾ ਬਣਾਈ।
ਹੂੰ ਹਾਂ, ਘੋੜੇ ਤੇ ਕਿਲਿਆਂ ਨੂੰ ਇਹ ਰਾਜੇ ਸਾਂਭ ਸਕਦੇ ਤੇ ਰਾਜੇ ਸਾਂਭਦੇ ਰਹੇ ਆ, ਤੇ ਬਾਕੀਆਂ ਤੋਂ ਤਾਂ ਇਹ ਫਿਰ ਇਹਦੀ ਰਿਪੇਅਰ ਵੀ ਨਹੀਂ ਹੋਈ। ਠੀਕ ਆ, ਆਹ ਦੇਖਿਓ ਕਿਰਾ ਯਾਰ, ਆਹ ਦੇ ਇੱਥੇ ਵੀ ਦਰਵਾਜ਼ਾ ਲੱਗਿਆ ਹੁੰਦਾ ਸੀਗਾ। ਆ ਆ ਤਾਂ ਨਜ਼ਰ ਆ ਜਾਊਗਾ, ਤਾਂ ਪੱਥਰ ਦੇ ਲਾਇਆ ਹੋਇਆ ਵਾ ਗੋਲ ਕਰਕੇ। ਆ ਆ ਸੀਗੀ ਐਂਟਰੀ ਮਹਿਲਾਂ ਵਾਲੇ ਪਾਸੇ ਜਾਣਾ, ਜਾਂ ਕਹਿ ਲਓ ਕਿ ਇੱਥੇ ਚੁੰਗੀ ਦਾ ਪੈਸਾ ਤੇ ਅੰਦਰ ਜਮ੍ਹਾਂ ਹੁੰਦਾ ਸੀ, ਤਾਂ ਇੱਥੇ ਚੌਂਕੀ ਤੇ ਬੈਠੇ ਹੁੰਦੇ ਸੀ ਪਹਿਰੇਦਾਰ। ਉਸ ਸਮੇਂ ਪੂਰੀ ਸ਼ਨਾਖਤ ਕਰਕੇ ਬੰਦਾ ਕੌਣ ਆ, ਕਿੱਧਰੋਂ ਆਇਆ ਵਾ, ਫਿਰ ਕਿਤੇ ਅੱਗੇ ਕਿਸੇ ਨੂੰ ਮਿਲਣ ਦਿੰਦੇ ਹੋਣੇ ਆ, ਨਹੀਂ ਤਾਂ ਬਾਹਰ ਚ ਹੀ ਮੁੜ ਦੇਣ, ਕਹਿ ਦਿੰਦੇ ਹੋਣਗੇ ਨਹੀਂ ਬਾਈ ਸਾਹਿਬ ਘਰੇ ਨਹੀਂ।
ਇਹ ਦੂਜਾ ਗੇਟ ਆ ਗਿਆ ਬਾਈ।
ਇਹ ਦੂਜਾ ਗੇਟ ਆ ਗਿਆ। ਸੋਨੀ ਮੇਰੇ ਸੁੱਟੀ ਤੋਂ ਮੈਂ ਅੱਗੇ ਜਾਣਾ।
ਲਓ ਜੀ,
ਉਹ ਮੋਰ ਮੋਰ ਆ ਗਿਆ, ਮੋਰ ਉੱਡ ਕੇ ਗਿਆ। ਜੇ ਮੋਰ ਹੈਗਾ ਫਿਰ ਸੇਫ ਆ ਆਪਾਂ। ਉਹ ਉਹ ਡਰਾਕਲ ਹੀ ਹੁੰਦਾ ਵਾ। ਆ ਜਾਓ ਆ ਜਾਓ ਉਧਰਲੇ ਪਾਸੇ ਤਾਂ ਬਾਂਦਰ ਵੀ ਬੈਠੇ ਆ। ਆ ਮਗਰਲੇ ਪਾਸੇ ਸਾਰਾ ਢਹਿ ਚੁੱਕਿਆ ਵਾ। ਦੇਖੋ ਜਰਾ, ਇਹ ਅਠਾਰਵੀਂ ਸਦੀ ਦਾ ਬਣਿਆ ਹੋਇਆ ਕਿਲ੍ਹਾ ਇਹ, ਜਿਹੜਾ ਕਿ ਚੁੰਗੀ ਦਾ ਕੰਮ ਕਰਦਾ ਸੀ, ਪੈਸੇ ਦਾ ਲੈਣ ਦੇਣ ਇੱਥੋਂ ਹੀ ਚੱਲਦਾ ਸੀਗਾ। ਅਲਵਰ ਰਿਆਸਤ ਦਾ ਕਿਲ੍ਹਾ। ਜਮਾਂ ਅਸੀਂ ਨਾ ਦੋਸਾ ਵੀ ਇੱਧਰ ਨੇੜੇ ਪੈ ਜਾਂਦਾ ਵਾ, ਅਲਵਰ ਵੀ ਤੇ ਜੈਪੁਰ ਵੀ, ਉਸ ਏਰੀਏ 'ਚ ਪਹੁੰਚੇ ਹੋਏ ਆ। ਕਰਨ ਅੰਦਰਲੇ ਪਾਸੇ ਚੱਲੀਏ ਕਿਰਾਂ ਉਧਰਲੇ ਕਿਰਾਂ ਮੈਂ ਅੰਦਰਲੇ ਪਾਸੇ ਚੱਲਦਾ, ਦੇਖੀਏ ਕਿਸ ਤਰੀਕੇ ਦਾ ਮਾਹੌਲ ਆ। ਸੋਨੀ ਤੁਸੀਂ ਆਖਰ ਤੇ ਰਹਿਣਾ ਜਮਾਂ ਕਰਨ ਦੇ ਪਿੱਛੇ। ਚੈੱਕ ਕਰ ਲਈਏ ਰੋੜਾ ਮਾਰ ਕੇ। ਕਈ ਨਾ ਕੋਈ ਖੜਕੇ ਵਾਲੀ ਚੀਜ਼ ਹੁੰਦੀ ਆ, ਕੋਈ ਕੁੱਤਾ ਬਿੱਲਾ ਹੁੰਦਾ, ਕੁਛ ਵੀ ਹੁੰਦਾ ਤਾਂ ਭੱਜ ਕੇ ਨਿਕਲ ਜਾਂਦਾ ਵਾ ਖੜਕੇ ਨਾਲ। ਆਜੋ ਆ ਵੀ ਇੱਥੇ ਪਹਿਰੇਦਾਰ ਬੈਠੇ ਹੋਣਗੇ ਦਸ, ਜਦੋਂ ਕੋਈ ਰਾਜਾ ਅੰਦਰ ਮੀਟਿੰਗ ਕਰਦਾ ਹੋਊਗਾ, ਬਾਹਰ ਕਹਿ ਲਓ ਕਿ ਗਾਰਡ ਬੈਠੇ ਹੋਏ ਹੋਣਗੇ, ਉਹ ਅੰਦਰੋਂ ਆਵਾਜ਼ ਮਾਰਦਾ ਹੋਊ ਆਜੋ ਭਾਈ, ਤੇ ਉਦੋਂ ਕੋਈ ਅੰਦਰ ਜਾਂਦਾ ਹੋਊ, ਨਹੀਂ ਤਾਂ ਆ ਕੇ ਇੱਥੇ ਆਪਦੀ ਡਿਊਟੀ ਤੇ ਬਹਿ ਜਾਂਦੇ ਹੋਣੇ ਆ। ਜਿਵੇਂ ਵਿਧਾਨ ਸਭਾ ਪਾਰਲੀਮੈਂਟ 'ਚ ਨਹੀਂ ਹੁੰਦਾ, ਉਹ ਫਿਰ ਇਸ਼ਾਰਾ ਕਰਦੇ ਤੇ ਉਹ ਫਿਰ ਗੁਪਤ ਤਰੀਕੇ ਨਾਲ ਜਾ ਕੇ ਪਰਚੀ ਫੜਾਉਣੀ ਕਿਸੇ ਨੂੰ, ਐਂ ਕਰਦੇ ਆ। ਕਦੇ ਆਹ ਦੇਖਿਓ, ਆਜੋ ਹਨੇਰ ਕਪਾ I S O ਵਧਾ ਲਿਓ। ਕਰਨ ਠੰਡਕ ਬਹੁਤ ਆ, ਪੱਖੇ ਦੀ ਲੋੜ ਨਹੀਂ, ਏਸੀ ਦੀ ਲੋੜ ਨਹੀਂ ਇੱਥੇ। ਆ ਰਿਹਾ ਜੀ ਸਹੀ? ਆ ਦੇਖੋ ਇੱਧਰਲੇ ਪਾਸੇ ਕਰਨਾ ਜੀ ਹੀਰਾ। ਇਹ ਕੀ ਸੀਗਾ, ਇੱਕ ਤਾਂ ਪੱਥਰ ਆ ਲੱਗਿਆ, ਪੱਥਰ ਦੇ ਵਿਚਕਾਰ ਸਾਰਾ ਚੂਨਾ ਭਰਿਆ ਵਾ ਇੱਥੇ। ਆਹ ਦੇਖੋ ਇੱਥੇ ਸਾਰਾ ਚੂਨਾ ਭਰਿਆ ਵਾ ਤੇ ਉੱਤੇ ਉਹਦੀ ਫੇਰ ਇੱਕ ਛੱਤ ਆ। ਮਤਲਬ ਉਹਨਾਂ ਛੱਤਾਂ ਦੇ ਵਿਚਕਾਰ ਇੱਕ ਡਬਲ ਕੰਮ ਕੀਤਾ ਸੀਗਾ, ਜਿਹਦੇ ਨਾਲ ਠੰਡੀ ਚੀਜ਼ ਗਰਮੀਆਂ ਦੇ ਵਿੱਚ ਠੰਡਾ ਤੇ ਸਿਆਲਾਂ 'ਚ ਗਰਮ ਰਹਿੰਦਾ ਸੀ ਇਹ।
ਲਾਈਟ ਕੱਢਾ ਜੀ।
ਹੈਂ ਲਾਈਟ ਹੈਗੀ ਆ? ਲਿਆਓ ਕੱਢਿਓ ਲਾਈਟ। ਲੈ ਹਾਂ, ਬਹੁਤ ਚੰਗਾ ਕੰਮ ਕੀਤਾ ਤੁਸੀਂ। ਸੁੰਨੀ ਬਾਈ ਲਾਈਟ ਲੈ ਕੇ ਆਇਆ ਸੀਗਾ, ਤਾਈਓ ਅਸੀਂ ਨਾ ਟੂਰ ਤੇ ਤਿੰਨ ਚਾਰ ਬੰਦੇ ਆਉਂਦੇ ਆ ਤੇ ਸੁੰਨੀ ਮਾਹਰ ਇਸ ਕੰਮਾਂ ਦੇ ਵਿੱਚ। ਸੁੰਨੀ ਫਿਰ ਦਿਓ ਲਾਈਟ, ਕਿਉਂਕਿ ਇਹ ਪਤਾ ਹੁੰਦਾ ਕਿਹੜੀ ਚੀਜ਼ ਕਦੋਂ ਲੋੜ ਪੈ ਜਾਣੀ। ਹੁਣ ਮੈਨੂੰ ਚੇਤਾ ਨਹੀਂ ਸੀ ਬਾਈ ਸੋਨੀ ਲਾਈਟ ਦਾ।
ਬਈ ਮੈਨੂੰ ਮੈਨੂੰ ਤਾਂ ਪਤਾ ਨਾ।
ਹਾਂ ਆਹ ਦੇਖ ਲੈ, ਆਹ ਲੈ, ਆਹ ਚੀਜ਼ ਦੱਸ ਆ ਗਈ, ਹੁਣ ਤਾਂ ਕਲੀਅਰ ਆ ਗਈ ਹੋਊਗੀ। ਮੈਂ ਥੋੜਾ ਇੱਧਰ ਉੱਧਰ ਜਾ ਕੇ ਹੋਰ ਦੇਖਾਂ।
ਹਾਂਜੀ ਹਾਂ,
ਇਹ ਉੱਥੇ ਚੱਲੇ ਆ ਜਿੱਥੇ ਕਿਸੇ ਨੂੰ ਉਹ ਵੜਨ ਹੀ ਨਹੀਂ ਦਿੰਦੇ ਹੋਣੇ। ਕਹਿੰਦੇ ਸੀਗੇ ਇੱਥੇ ਸੱਪ ਰੱਖਿਆ ਕਰਦਾ ਵਾ, ਠੰਡਾ ਥਾਂ ਪਰ ਸੱਪ ਹੋ ਸਕਦਾ ਇੱਥੇ।
ਰਕਮ ਦਾ ਕੰਮ ਹੁੰਦਾ ਇੱਥੇ।
ਹਾਂ ਇੱਧਰਲੇ ਪਾਸੋਂ ਦੇਖੋ ਕਿਰਾਂ ਯਾਰ, ਇਹ ਇਹਦੇ ਸੇਮ ਹੀ ਇੱਧਰਲੇ ਪਾਸੇ ਆ। ਲੈ ਕੰਧ
ਜਿਵੇਂ ਬਾਈ ਤੁਸੀਂ ਕਹਿੰਦੇ ਵੀ ਖਜ਼ਾਨਾ ਖਜ਼ਾਨਾ ਇੱਥੇ ਹੀ ਹੁੰਦਾ ਹੋਣਾ।
ਇੱਥੇ ਹੀ ਹੁੰਦਾ ਹੋਣਾ, ਇਹ ਗੁਪਤ ਤਰੀਕੇ ਨਾਲ ਰੱਖਦੇ ਹੋਣੇ ਆ। ਇੰਨੀ ਸਿਕਿਉਰਿਟੀ, ਆਖਰੀ ਕਮਰੇ ਆ ਇਹ। ਤੇ ਹਾਂ ਦੇਖੋ ਲੈ, ਆ ਛੱਤਾਂ ਦੇਖੋ ਪੱਟੀਆਂ ਦੀਆਂ ਪਾਈਆਂ ਹੋਈਆਂ।
ਹੈਂ ਯਾਰ, ਕਿੰਨੇ ਸੁੰਨੇ ਰਹਿ ਗਏ ਮਹਿਲ ਮਨਾਰੇ, ਉਹ ਮਾਨਕ ਵਾਲਾ ਗਾਣਾ ਨਹੀਂ, ਉਹ ਉਹ ਗੱਲ ਹੋ ਗਈ ਯਾਰ।
ਇੱਧਰ ਦਿਖਾ ਦਿਓ ਬਾਈ। ਹਾਂ ਬਾਈ ਹਾਂ,
ਪਰ ਇੱਥੇ ਦੇਖੋ ਲੋਕਾਂ ਨੇ ਨਾ ਖਜ਼ਾਨਾ ਲੱਭਣ ਦੇ ਚੱਕਰ ਚ ਆ ਤੋੜੀਆਂ। ਇਹ ਕਾਹਤੋਂ ਤੋੜੇ ਆ? ਵੀ ਲੋਕਾਂ ਨੂੰ ਲੱਗਦਾ ਸੀ ਵੀ ਇੱਥੇ ਪੈਸਾ ਧੇਲਾ ਖਜ਼ਾਨਾ ਹੋਊਗਾ, ਇਸ ਕਰਕੇ ਆਹ ਦੇਖੋ ਕਿੰਨੀ ਭੰਨ ਤੋੜ ਕੀਤੀ ਪਈ ਆ। ਕਰਨ ਰਾਜ ਬਾਹਰ ਚੱਲ ਗਏ ਆਪਾਂ, ਆਜੋ ਵੀਰੇ ਇੱਧਰ ਚੱਲ, ਇੱਧਰ ਦੇਖੀਏ।
ਹਾਂਜੀ ਇੱਧਰ ਦਿਖਾ।
ਚਲੋ ਇੱਧਰ ਆਜੋ ਕਰਨ। ਆਹ ਦੇਖੋ ਇਹਦੀ ਕਿੰਨੀ ਭੰਨ ਤੋੜ ਕੀਤੀ ਪਈ ਆ ਖਜ਼ਾਨਾ ਲੱਭਣ ਦੇ ਚੱਕਰ 'ਚ ਹੀ। ਹਾਲਾਂਕਿ ਇਹ ਤਾਈਓ ਪੱਟਿਆ ਹੋਵੇ, ਕੁਛ ਨਾ ਕੁਛ ਰਾਜ ਦਾ ਦੱਬਿਆ ਹੋਊ ਤਾਂ ਸਾਨੂੰ ਮਿਲ ਜੂਗਾ। ਐਂ ਪੱਟ ਕੇ ਕਿਲੇ ਨਾ ਐਂ ਕੰਪਾਈਨਾਂ ਨਹੀਂ ਲਈਆਂ ਜਾਣੀਆਂ, ਮੈਂ ਇੰਨੀ ਗੱਲ ਦੱਸ ਦੇਣਾ। ਐਂ ਕਹਿਣਾ ਕਿਸੇ ਦੀ ਕਮਾਈ ਤਾਂ ਆਪਦੀ ਬਰਕਤ ਪਾਉਂਦੀ ਆ। ਆਹ ਦੇਖੋ ਕਿਰਾ, ਚਲੀਏ ਕਰਨ ਬਾਹਰ ਨੂੰ, ਚਲੋ ਆਜੋ ਹੋਰ ਪਾਸੇ ਜਾ ਕੇ ਦਿਖਾਉਣੇ ਆ ਤੁਹਾਨੂੰ। ਓਕੇ ਦਰਸ਼ਕੋ ਆਜੋ ਕਿਰਾ ਇੱਧਰਲੇ ਪਾਸੇ ਚੱਲ ਗਏ। ਆ ਸਾਹਮਣੇ ਵਾਲੇ ਪੋਰਸ਼ਨ 'ਚ ਇਹ ਵੀ ਬਹੁਤ ਸੋਹਣੇ ਆ। ਸਾਨੂੰ ਤਾਂ ਯਾਰ ਇਹ ਚੀਜ਼ਾਂ ਨਾਲ ਮੁਹੱਬਤ ਹੋ ਗਈ ਆ, ਸੱਚੀ ਪੁੱਛੋ ਤਾਂ ਨਾ। ਮੈਨੂੰ ਜਦੋਂ ਇਹ ਕੈਨੇਡਾ ਸੀ ਮੈਨੂੰ ਐਂ ਲੱਗੀ ਗਿਆ ਯਾਰ ਕਦੋਂ ਮੈਂ ਜਾ ਕੇ ਆਹ ਚੀਜ਼ਾਂ ਦੇਖੂੰ, ਕਦੋਂ ਜਾ ਕੇ ਦੇਖੂੰ। ਤਾਈਓ ਆਪਾਂ ਛੇਤੀ ਕੋਈ ਮੁੜ ਆਏ, ਕਿਉਂਕਿ ਇੱਥੇ ਹਰ ਚੀਜ਼ ਦੇ ਵਿੱਚ ਰੂਹ ਵਸਦੀ ਆ। ਇੱਥੇ ਤਾਂ ਪੱਥਰਾਂ ਦੇ ਵਿੱਚ ਵੀ ਰੂਹ ਵਸਦੀ ਆ। ਜੇ ਪੱਥਰਾਂ ਦੇ ਵਿੱਚ ਰੂਹ ਨਾ ਹੋਵੇ ਤਾਂ ਲੋਕ ਪੂਜਣ ਕਿਉਂ? ਹੈਂ, ਜੇ ਪੱਥਰਾਂ ਦੇ ਵਿੱਚ ਵੀ ਕੋਈ ਗੱਲ ਨਾ ਹੋਵੇ ਤਾਂ ਲੋਕ ਪੂਜਣ ਕਿਉਂ?
ਬਿਲਕੁਲ ਜੀ ਬਿਲਕੁਲ। ਬਾਈ ਧੰਨੇ ਭਗਤ ਨੇ ਪੱਥਰ ਚ ਰੱਬ ਪਾਉਂਦੇ।
ਹਾਂ ਦੇਖ ਲੈ, ਤਾਂ ਹੀ ਮੈਨੂੰ ਤਾਂ ਯਾਰ ਚੰਗੇ ਲੱਗਦੇ ਆ ਇਹ। ਕਰਨ ਆਜੋ ਹੌਲੀ ਹੌਲੀ ਕਰਕੇ ਆਜੋ ਤਾਂ ਵਾਲੇ ਪਾਸੇ। ਵਾਹ ਜੀ ਵਾਹ, ਸ਼ਾਨਦਾਰ ਸ਼ਾਨਦਾਰ ਕੰਮ। ਆਜੋ ਆਹ ਦੇਖਿਓ ਕਿਰਾ, ਇਹ ਪਲਾਸਟਰ ਕੀਤਾ ਹੋਇਆ, ਬਹੁਤ ਮੁਲਾਇਮਦਾਰ ਪਲਾਸਟਰ ਕੀਤਾ ਹੋਇਆ। ਅਠਾਰਵੀਂ ਸਦੀ ਦਾ ਹਜੇ ਤੱਕ ਵੀ ਲਿਆ ਨੀਗਾ। ਜਿੱਥੋਂ ਤੱਕ ਮੈਨੂੰ ਇਹ ਲੱਗਦਾ, ਹੋ ਸਕਦਾ ਇਹ ਮੰਦਿਰ ਵੀ ਹੋਵੇ, ਹੋ ਸਕਦਾ ਇਹ ਰਾਣੀਆਂ ਦੇ ਲਈ ਇੱਕ ਰਖਮਾ ਇੱਕ ਕਮਰਾ ਵੀ ਹੋਵੇ।
ਬਾਈ ਦੇਖੋ ਤੁਹਾਡੀ ਗੱਲ ਸਹੀ ਵੀ ਜਿੱਥੇ ਨਾ ਨਿਸ਼ਾਨੀ ਉਰੇ ਪੇਂਟਿੰਗ ਇਹ ਪੱਟਿਆ ਵਾ ਵੀ ਉਰੇ ਉਰੇ ਖਜ਼ਾਨਾ ਹੋਊਗਾ, ਫਿਰ ਆਹ ਉਰੇ ਪੇਂਟਿੰਗ ਇੱਥੋਂ ਪੱਟਿਆ ਵਾ ਵੀ ਇਹਦੇ ਪਿੱਛੇ ਖਜ਼ਾਨਾ ਹੋਊਗਾ।
ਹਾਂ ਹਾਂ, ਬਸ ਲੱਗਿਆ ਵੀ ਕਿਸੇ ਚਿੱਤਰ ਬਣਿਆ ਵਾ, ਵੀ ਕਿਸੇ ਨੇ ਕਹਿਤਾ ਹੋਣਾ ਵੀ ਇੱਥੇ ਖਜ਼ਾਨਾ ਹੁੰਦਾ।
ਹਾਂ ਵੀ ਨਿਸ਼ਾਨੀ ਆ,
ਤੇ ਉਵੇਂ ਆਹ ਦੇਖੋ, ਆਪਾਂ ਅੱਗੇ ਨਹੀਂ ਜਾਵਾਂਗੇ, ਕਿਸੇ ਨੇ ਦੀਵਾ ਜਗਾਇਆ ਸੀਗਾ, ਇਹ ਵੀ ਅੰਦਾਜ਼ਾ ਆਪਣਾ ਸਹੀ ਨਿਕਲਿਆ।
ਇਹ ਮੰਦਰ ਹੀ ਆ।
ਹਾਂ, ਇਹ ਇਹ ਕਹਿ ਸਕਦੇ ਹਾਂ ਕਿ ਆ ਮੰਦਿਰ ਆ ਦੀਵਾ ਜਗਦਾ ਵਾ। ਆ ਪੇਂਟਿੰਗਸ ਕਿੰਨੀਆਂ ਸੋਹਣੀਆਂ ਵਾ, ਪੇਂਟਿੰਗਸ ਕਿੰਨੀਆਂ ਸੋਹਣੀਆਂ ਦੇਖੋ ਕਰਨ ਆ ਰਿਹਾ ਸਹੀ ਵੀਰੇ, ਕਮਾਲ ਯਾਰ ਕਮਾਲ।
ਆਹ ਦੇਖੋ ਬਾਈ ਨੇ ਉਹ ਹਨੂਮਾਨ ਦੀ
ਇਹ ਦੇਖੋ ਇਹਦੀ ਐਂਟਰੀ ਬਹੁਤ ਕਮਾਲ ਦੀ ਆ। ਇੱਥੋਂ ਆਏ, ਇਹ ਪ੍ਰਕਰਮਾ ਵਾਸਤੇ ਆ, ਇਹ ਪ੍ਰਕਰਮਾ ਵਾਸਤੇ ਹੋ ਸਕਦਾ। ਆਜੋ ਆਜੋ, ਹਾਂ ਆਪਾਂ ਆ ਇੱਧਰ ਵੀ ਰਸਤਾ ਹੈਗਾ ਵਾ। ਆਹ ਦੇਖੋ, ਇਹ ਇੱਧਰੋਂ ਜਾਵਾਂਗੇ ਪਰਲੇ ਪਾਸੇ ਫਿਰ ਇਹ ਰਾਹ ਨਿਕਲ ਆਊਗਾ। ਤੇ ਇਹ ਇੱਧਰ ਮੈਂ ਮਾੜਾ ਜਾ ਕੇ ਦੇਖਾਂ, ਹਵਾ ਬਹੁਤ ਠੰਡੀ ਆ ਰਹੀ ਆ।
ਹਾਂ, ਇਹ ਬਾਹਰਲੇ ਬੁਰਜ ਤੇ ਆ ਗਏ। ਆਜੋ ਕਰਨ, ਇੱਧਰ ਹੀ ਚੜਿਓ ਚੜਿਓ, ਆਜੋ ਹੌਲੀ ਹੌਲੀ ਕਰਕੇ। ਕਰਨ ਦੀ ਡਿਊਟੀ ਬਹੁਤ ਸਖਤ ਆ ਤੇ ਕਰਨੇ ਦੀ ਕੈਮਰਾਮੈਨੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਲਾਜ਼ਮੀ ਦੱਸਿਓ, ਹੌਸਲਾ ਵਧਾਇਓ ਬੰਦੇ ਦਾ। ਬਾਈ ਕਹਿ ਲਓ ਕਿ ਕਿਲ੍ਹਿਆਂ ਵਾਲੇ ਮਸਲੇ ਤੇ ਪਹਿਲੀ ਵਾਰੀ ਆਇਆ ਵਾ ਤੇ ਇਹ ਮਸ਼ਹੂਰ ਬੰਦਾ, ਇਹ ਆਪਣੇ ਕੈਨੇਡਾ 'ਚ ਵੀ ਇਹਨੇ ਸਾਥ ਪੂਰਾ ਦਿੱਤਾ। ਆਜੋ, ਕਿਉਂਕਿ ਆਪਣੇ ਨਾਲ ਇਕੱਲਾ ਕੈਮਰਾਮੈਨ ਨਹੀਂ, ਅਥਲੀਟ ਬੰਦਾ ਵੀ ਚਾਹੀਦਾ ਵਾ, ਕਿਉਂਕਿ ਸਾਡੇ ਨਾਲ ਇਹ ਆ ਕੰਮ ਕਿ ਇਹ ਨਹੀਂ ਪਤਾ ਰੋਟੀ ਦਾ ਅੱਜ ਚਾਰ ਤਿੰਨ ਚਾਰ ਵਾਰੀ ਵੀ ਮਿਲ ਜੇ, ਇਹ ਨਹੀਂ ਪਤਾ ਸਾਰਾ ਦਿਨ ਵੀ ਰੋਟੀ ਨਾ ਮਿਲੇ, ਇਹ ਕੰਮ ਹੁੰਦਾ। ਚਲੋ ਆਜੋ ਇੱਧਰਲੇ ਪਾਸੇ। ਆ ਪੀਲਾਂ ਜਿਹੀਆਂ ਲੱਗਦੀਆਂ ਹੁੰਦੀਆਂ ਸੀ ਇਹਨਾਂ ਨੂੰ। ਆਜੋ ਆਜੋ ਤੁਰਿਓ, ਜਮਾ ਉਤਲੇ ਬੁਰਜ ਤੇ ਆ ਗਏ ਆਪਾਂ। ਇਧਰੋਂ ਵੀ ਚਾਰੇ ਪਾਸੇ ਨਿਗਾਹ ਰੱਖੀ ਜਾਂਦੀ ਸੀਗੀ। ਆਹ ਕੀ ਹੋ ਸਕਦਾ? ਹਾਂ, ਇਹ ਵੀ ਗੁਪਤ ਇੱਕ ਤਰੀਕੇ ਦਾ ਕਮਰਾ ਵਾ ਜਿੱਥੇ ਪੈਸਾ ਧੇਲਾ ਉਹ ਰੱਖਦੇ ਹੁੰਦੇ ਹੋਣਗੇ। ਆਹ ਦੇਖ ਸਕਦੇ ਹੋ ਤੁਸੀਂ, ਇਹ ਬਲਦੇਵਗੜ੍ਹ ਦਾ ਕਿਲ੍ਹਾ ਵਾ। ਆਹ ਦੇਖੋ, ਆ ਗਿਆ ਕਰਨ ਸਹੀ। ਪਰਲੇ ਪਾਸੇ ਵੀ ਖੰਡਰ ਹੀ ਖੰਡਰ ਨੇ ਤੇ ਇੱਧਰਲੇ ਪਾਸੇ ਖਜੂਰਾਂ ਵਗੈਰਾ ਲੱਗੀਆਂ, ਪਾਣੀ ਦਾ ਸਰੋਤ ਦਿੱਤਾ ਆ। ਮਤਲਬ ਕਈ ਚੌਂਕੀਆਂ ਸੀ ਇਸ ਕਿਲ੍ਹੇ ਦੀਆਂ। ਤੇ ਆਓ ਜੋ ਆਪਾਂ ਹੋਰ ਅੱਗੇ ਚੱਲਦੇ ਹਾਂ ਤੇ ਅੱਗੇ ਜਾ ਕੇ ਦੇਖਦੇ ਹਾਂ। ਆਜੋ, ਇੱਕ ਹੋਰ ਨਵੇਂ ਪੋਰਸ਼ਨ 'ਚ ਲੈ ਕੇ ਚੱਲਦਾ ਤੁਹਾਨੂੰ। ਆਜੋ ਕਿਰਾਂ, ਆਜੋ। ਇੱਕ ਆਹ ਦੇਖੋ ਹੋਰ ਗੱਲ, ਆ ਆ ਪੋਲ ਆ, ਇੱਥੋਂ ਦੀ ਇੱਥੇ ਟੁੱਟ ਚੁੱਕੀ, ਇੱਥੇ ਪੱਟੀ ਹੁੰਦੀ ਸੀ, ਇੱਥੋਂ ਥੱਲੇ ਦੀ ਨਾ ਅੰਡਰਗਰਾਉਂਡ ਪਾਣੀ ਆ, ਪੌੜੀਆਂ ਦਾ ਪਾਣੀ ਸਾਰਾ ਥੱਲੇ ਦੀ ਇੱਥੋਂ ਨਿਕਲਦਾ ਸੀਗਾ, ਆ ਇੱਥੋਂ ਤੱਕ ਤੁਰਿਆ ਆਉਂਦਾ ਸੀ ਸਾਰਾ। ਇਹ ਸਾਰੀਆਂ ਪੱਟੀਆਂ ਦੇ ਵਿੱਚ ਇਹ ਪਾਣੀ ਇੱਥੋਂ ਦੀ ਥੱਲੇ ਦੀ ਅੰਡਰਗਰਾਉਂਡ ਸਪਲਾਈ ਸੀਗੀ, ਮਤਲਬ ਵਾਧੂ ਪਾਣੀ ਆ ਵਰਖਾ ਦਾ, ਉਹਨੂੰ ਸਟੋਰ ਕੀਤਾ ਜਾਂਦਾ ਹੋਊਗਾ ਇੱਕ ਪਾਸੇ, ਕੋਈ ਖੂਹ 'ਚ ਪਾ ਲੈਂਦੇ ਹੋਣੇ ਜਾਂ ਅਲੱਗ-ਅਲੱਗ ਥਾਵਾਂ ਤੇ ਸਟੋਰ ਕਰਨ ਦੇ ਕੰਮ ਆਉਂਦਾ ਸੀ। ਆ ਜਾਓ ਇੱਧਰ ਚੱਲ ਗਏ। ਬਲਦੇਵਗੜ੍ਹ ਕਿਲ੍ਹਾ ਕਹਿੰਦੇ ਆ ਇਹਨੂੰ। ਇੱਧਰ ਨਾ ਚੱਲਾਂ, ਮੈਂ ਇੱਧਰ ਜਾ ਕੇ ਦੇਖਦਾ। ਆ ਜਾਓ, ਹਵਾ ਠੰਡੀ ਕਿੰਨੀ ਆ ਰਹੀ ਆ। ਕਿਲ੍ਹੇ ਉਹ ਡਾਇਰੈਕਸ਼ਨਸ ਨੂੰ ਦੇਖ ਕੇ ਬਣਾਏ ਜਾਂਦੇ ਸੀ ਤਾਂ ਕਿ। ਆਜੋ ਆਜੋ, ਉੱਤੇ ਵੀ ਇੱਕ ਬਹੁਤ ਸੋਹਣਾ ਕਮਾਲ ਦਾ ਕੰਮ ਆ। ਆਜੋ ਆਜੋ। ਹਾਂ, ਆਹ ਪੋਰਸ਼ਨ ਰਹਿ ਗਿਆ ਸੀਗਾ। ਇਹ ਜਿੱਥੇ ਆਪਾਂ ਦੇਖਦੇ ਸੀ ਨਾ ਖਜ਼ਾਨੇ ਰੱਖੇ ਹੁੰਦੇ ਸੀ, ਇਹ ਉਦੋਂ ਉਤਲੀ ਬਿਲਡਿੰਗ ਆ। ਇਹ ਮਤਲਬ ਰਾਜੇ ਦਾ ਰਿਹਾਇਸ਼ੀ ਪ੍ਰਬੰਧ ਹੋਊਗਾ, ਰਾਜਾ ਵੀ ਆ ਕੇ ਰਹਿੰਦਾ ਹੀ ਹੋਣਾ ਵਾ, ਜਿਵੇਂ ਰੈਸਟ ਹਾਊਸ ਹੁੰਦੇ ਆ ਜਾਂ ਸਰਕਟ ਹਾਊਸ ਹੁੰਦੇ ਆ, ਉਸੇ ਤਰੀਕੇ ਨਾਲ ਰਾਜਾ ਆ ਕੇ ਇੱਥੇ ਰਹਿੰਦਾ ਹੋਊਗਾ। ਜਾਂ ਕਹਿ ਲਓ ਕਿ ਗਜ਼ਟਿਡ ਅਫਸਰ ਜਿਵੇਂ ਅੱਜ ਦੇ, ਉਹ ਵੀ ਆ ਕੇ ਰਹਿੰਦੇ ਹੁਣ, ਜਿਵੇਂ ਕਿ ਦਰਬਾਰ ਦੇ ਵਿੱਚ ਮੰਤਰੀ ਸੰਤਰੀ ਕੀ ਕੁਛ ਹੁੰਦਾ ਲੱਲਾ ਭੱਬਾ ਉਹ ਆ ਕਰਨ। ਉਰੇ ਆਓ, ਇੱਕ ਛੱਤਾਂ ਦੀ ਖੂਬੀ ਦਿਖਾਵਾਂ ਤੁਹਾਨੂੰ ਮੈਂ। ਛੱਤਾਂ ਕਮਾਲ ਦੀਆਂ।
ਆ ਪੱਟੀਆਂ ਪਾਈਆਂ ਹੋਈਆਂ, ਉੱਤੇ ਆ ਪਰਤਾ, ਥੱਲੇ ਚੂਨਾ ਭਰਿਆ ਜਾਂਦਾ ਹੁੰਦਾ ਸੀ ਤੇ ਉਦੋਂ ਥੱਲੇ ਘੜੇ ਫਿੱਟ ਹੁੰਦੇ ਸੀਗੇ। ਘੜੇ ਕੀ ਕਰਦੇ ਸੀਗੇ ਕਿ ਗਰਮੀ ਸਰਦੀ ਨੂੰ ਸੋਕਦੇ ਸੀਗੇ। ਆਹ ਦੇਖੋ, ਆਹ ਘੜਿਆਂ ਦੇ ਤੁਹਾਨੂੰ ਨਿਸ਼ਾਨ ਨਜ਼ਰ ਆ ਜਾਣਗੇ, ਇਹ ਘੜੇ ਫਿੱਟ ਹੋਏ ਨਜ਼ਰ ਆ ਜਾਣਗੇ ਤੁਹਾਨੂੰ। ਮਤਲਬ ਘੜੇ ਵੀ ਲਾਏ ਜਾਂਦੇ ਸੀ ਤਾਂ ਕਿ ਇਹਦਾ ਕਾਰਨ ਕਈ ਸੀ, ਇੱਕ ਤਾਂ ਖੜਕਾ ਸੁਣ ਜਾਂਦਾ ਸੀਗਾ, ਇੱਕ ਜਿਵੇਂ ਨਾ ਸਨ ਰੋਕ ਕਹਿ ਸਕਦੇ ਆ ਕਿ ਸਾਊਂਡ ਪ੍ਰੂਫ ਜੇ ਹੈ ਨਾ, ਤੇ ਉਹ ਬਣ ਜਾਂਦਾ ਸੀ ਜਿਵੇਂ ਸਟੂਡੀਓ ਹੁੰਦੇ ਅੱਜ ਕੱਲ੍ਹ, ਮਤਲਬ ਖੜਕਾ ਨਹੀਂ ਸੀ ਹੁੰਦਾ। ਤੇ ਇਸ ਤਰੀਕੇ ਦੇ ਨਾਲ ਇੱਕ ਬੜਾ ਇਮਾਰਤਾਂ ਨੂੰ ਬਣਾਇਆ ਜਾਂਦਾ ਸੀ ਖਾਸ ਤੌਰ ਤੇ। ਆਹ ਸੰਗਮਰਮਰ ਦੇ ਡਿੱਗੇ ਪਏ ਪਿੱਲਰ, ਆਹ ਦੇਖ ਸਕਦੇ ਹੋ, ਆਹ ਸੰਗਮਰਮਰ ਦੇ ਪਿੱਲਰ ਘੜ ਕੇ ਰੱਖੇ ਹੋਏ ਆ। ਇੱਧਰ ਵੀ ਕਰਨ ਮੈਂ ਜਾ ਕੇ ਆਵਾਂ। ਆਜੋ ਆਜੋ ਤੁਰਿਓ। ਬਹੁਤ ਖੂਬਸੂਰਤ ਕਿਲ੍ਹਾ ਅਠਾਰਵੀਂ ਸਦੀ ਦਾ ਬਣਿਆ ਹੋਇਆ। ਆਜੋ ਇੱਧਰਲੇ ਪਾਸੇ ਕਰਨ, ਹੌਲੀ ਹੌਲੀ ਆਜੋ ਕਿ ਨਾ ਆਪਾਂ ਦੇਖੀਏ। ਹੂੰ ਇਹ ਵੀ ਇੱਕ ਗੁਪਤ ਸੁਰੰਗ ਦੀ ਤਰ੍ਹਾਂ ਥੱਲੇ ਜਾਂਦਾ ਰਸਤਾ, ਪਰ ਇਹ ਹੁਣ ਇਹ ਨਹੀਂ ਪਤਾ ਜਾਊਗਾ ਕਿੱਧਰ ਦੀ। ਮਾੜਾ ਜਿਹਾ ਨਾ ਮੈਂ ਇੱਧਰੋਂ ਦੇਖ ਕੇ ਆਉਂਦਾ। ਅਜੇ ਕਾ ਆ ਥੱਲੇ ਦੀ ਰਾਹ ਨਿਕਲਦਾ ਅੰਡਰਗਰਾਉਂਡ, ਅੰਡਰਗਰਾਉਂਡ ਥੱਲੇ ਦੀ ਵੀ ਰਸਤਾ ਸੀਗਾ, ਆ ਦਿਖਾ ਸਕਦੇ ਹੋ ਤੁਸੀਂ। ਲੈ ਅੰਡਰਗਰਾਉਂਡ ਵੀ ਰਸਤਾ ਆਉਂਦਾ ਸੀ ਇੱਧਰ ਦੀ। ਕਮਾਲ ਯਾਰ। ਆਜੋ ਬਚਾ ਕੇ ਦੇ ਕਿਨਾਰੇ ਕਿਨਾਰੇ ਇੱਥੋਂ ਮੈਂ ਤਾਂ ਚੜਦਾ। ਆਜੋ, ਆ ਸਕਦੇ ਹੋ ਕਰਨ, ਹੌਲੀ ਹੌਲੀ ਗੌਰ ਕਰਕੇ ਆ ਜਾਓ। ਆਪਾਂ ਕਿਲੇ ਦੇ ਇੱਕ ਦੂਜੇ ਪਾਸੇ ਬੁਰਜ ਵਾਲੇ ਪਾਸੇ ਨਿਕਲ ਆਏ ਆ। ਇੱਕ ਸਿਰੇ ਤੋਂ ਲੱਗੇ ਸੀਗੇ, ਦੂਜੇ ਸਿਰੇ ਤੇ ਆ ਖੜੇ ਹੋਏ ਆ। ਇਹ ਆ ਸ਼ਾਨਦਾਰ ਬਲਦੇਵਗੜ੍ਹ ਦਾ ਕਿਲਾ। ਇੱਕ ਛੱਤ ਹੋਰ ਆ ਉੱਤੇ, ਆਪਾਂ ਰਹਿ ਗਏ ਉਦੋਂ ਉੱਤੇ ਇੱਕ ਛੱਤ ਹੋਰ ਹੈਗੀ ਆ। ਚਲੋ ਆਪਾਂ ਉਧਰਲੇ ਪਾਸੇ ਵੀ ਚੱਲਦੇ ਆ। ਆਪਾਂ ਹੋਰ ਉੱਤੇ ਜਾਣ ਦੀ ਕੋਸ਼ਿਸ਼ ਕਰਾਂਗੇ, ਰਾਹ ਲੱਭ ਜੇ। ਆਹ ਬਹੁਤ ਸੋਹਣੀ ਇਮਾਰਤ ਆ, ਆਹ ਬਹੁਤ ਸੋਹਣੀ ਇਮਾਰਤ ਆ, ਕਮਾਲ ਦੀ ਕਲਾਕਾਰੀ ਕੀਤੀ ਹੋਈ ਆ। ਖੜੇ ਹੋ ਮੋਰਚੇ ਤੇ? ਹਾਂ ਠੀਕ ਆ। ਇੱਧਰਲੇ ਪਾਸੇ ਰਾਹ ਹੈਗਾ ਉੱਤਰ ਨੂੰ?
ਇੱਧਰਲੇ ਪਾਸੇ ਦੀ ਰਾਹ ਉੱਥੇ ਦੀ ਆਉਣਾ ਪਊਗਾ ਗਾਹਾਂ ਦੀ।
ਹਾਂ ਹਾਂ ਆ ਜਾਂਦੇ ਆ। ਕੀ ਚੀਜ਼ ਥੱਲੇ ਵਾਲਾ? ਹਾਂ ਆਜੋ ਆਜੋ, ਥੱਲੇ ਚੱਲ ਕੇ ਆਉਂਦੇ, ਦੇਖ ਕੇ ਆਉਂਦੇ ਆ। ਬਹੁਤ ਖਾਸ ਚੀਜ਼ਾਂ ਨੇ ਇਸ ਕਿਲੇ ਦੀਆਂ। ਮੈਂ ਕੱਲੀ ਕੱਲੀ ਚੀਜ਼ ਦਿਖਾਉਣਾ ਚਾਹੁੰਦਾ, ਕੋਈ ਰਹਿ ਨਾ ਜਾਵੇ, ਕਿਉਂਕਿ ਇਹ ਕਿਲੇ ਯਾਰ ਕੀ ਪਤਾ ਕਦੋਂ ਖਤਮ ਹੋ ਜਾਣ। ਰਾਜੇ ਹੁੰਦੇ ਤਾਂ ਉਹਨਾਂ ਨੇ ਸਾਂਭ ਲੈਣੇ ਸੀਗੇ। ਇਹਦਾ ਮਤਲਬ ਉਦੋਂ ਦੇ ਅਫਸਰ ਤਕੜੇ ਸੀਗੇ ਜਿਹੜੇ ਸਾਂਭਦੇ ਰਹੇ ਚੀਜ਼ਾਂ। ਡੈਮੋਕ੍ਰੇਸੀ ਵੀ ਕਿਤੇ ਨਾ ਕਿਤੇ ਚੀਜ਼ਾਂ ਨੂੰ ਖਾ ਰਹੀ ਆ।
ਆ ਚੀਜ਼ੂ ਆਜੂ ਕਿਰਾ, ਆਹ ਪੌੜੀਆਂ ਉਤਰੇ ਆਪਾਂ ਸੁਣੀ ਵੀਰ ਥੱਲੇ।
ਗੌਰਮੈਂਟ ਇੱਕ ਕਿੱਲੇ ਦੀ ਕੰਧ ਕਰ ਰਹੀ ਆ, ਉਹ ਨਹੀਂ ਹੋ ਰਹੀ ਉੱਥੇ ਇੱਕ ਕਿੱਲੇ ਦੀ ਕੰਧ ਨੂੰ।
ਹਾਂ ਸਹੀ ਆ, ਆਜੋ ਇੱਧਰਲੇ ਪਾਸੇ ਚੱਲ ਗਏ। ਇੱਕ ਥੱਲੇ ਪਾਸੇ ਹੋਰ ਜਗ੍ਹਾ ਕੀ ਹੈਗੀ ਆ, ਅੰਦਰ ਵੜ ਕੇ ਦੇਖਦੇ ਆ। ਇੱਧਰ ਹੀ ਕਹਿੰਦੇ ਸੀ ਨਾ, ਆਜੋ। ਮੈਂ ਲਾਈਟ ਲਾਈਟ ਕਰ ਲਈ ਆ। ਓਹੋ ਕਮਾਲ, ਆਹ ਦੇਖੋ, ਕਿ ਦਿਖਾਇਓ ਕਿਰਨ, ਲੈ ਇੱਥੇ ਰੱਖਦੇ ਹੋਣੇ ਆਪਦੀ, ਮਤਲਬ ਕਹਿ ਲਓ ਕਿ ਕੀਮਤੀ ਚੀਜ਼ਾਂ, ਕੀਮਤੀ ਚੀਜ਼ਾਂ ਰੱਖਣ ਵਾਲਾ ਥਾਂ, ਤਹਿਖਾਨੇ ਜਿਹਨੂੰ ਕਹਿੰਦੇ ਨਾ, ਤਹਿਖਾਨੇ ਹੁੰਦੇ ਆ। ਅਸਲ 'ਚ ਇਹ ਤਹਿਖਾਨੇ ਹੁੰਦੇ ਆ। ਤੇ ਆਹ ਕੀ ਆ ਇੱਧਰ? ਇਹ ਵੀ ਛੋਟਾ ਜਿਹਾ ਕਮਰਾ। ਕਰਨ ਆਇਓ, ਆਜੋ ਆਜੋ, ਤੁਰਿਓ ਤੁਰਿਓ। ਹਾਂ, ਆਹ ਛੋਟੇ ਜਿਹੇ ਕਮਰੇ ਦੇ ਵਿੱਚ ਹੀ ਇੱਕ ਹੋਰ ਕਮਰਾ ਅੱਗੇ ਤੱਕ ਲੈ ਇਹ ਬਣਿਆ ਹੋਇਆ। ਹੁਣ ਆਪਾਂ ਮਗਰ ਮੁੜ ਕੇ ਨਾ ਉਧਰਲੇ ਪਾਸੇ ਜਾਣਾ ਹੈ, ਇੱਧਰ ਜਾ ਕੇ ਦੇਖਦਾ। ਇਹ ਕੋਠੜੀਆਂ ਨਿੱਕੀਆਂ ਨਿੱਕੀਆਂ, ਇਹ ਕਿਹੜੇ ਕੰਮ ਆਉਂਦੀਆਂ ਹੋਣਗੀਆਂ ਯਾਰ?
ਬਾਈ ਚੋਰੀ ਦੀਆਂ ਥੋੜੀ ਹੁੰਦੀ ਹੋਣੀ ਆ।
ਹਾਂ, ਇਹ ਕਿਹੜੇ ਕੰਮ ਆਉਂਦੀਆਂ ਹੋਣਗੀਆਂ? ਹੈਂ, ਮੈਂ ਇੱਧਰ ਜਾ ਕੇ ਦੇਖਾਂ ਹੋਰ। ਆਜੋ ਯਾਰ, ਆ ਆ ਕੁਝ ਹੋਰ ਕਿਹੜੇ ਕੰਮ ਆਉਂਦੀ ਹੋਣੀ ਆ ਨਿੱਕੀ ਜੀ? ਉਹ ਕਰਨ ਆਈ ਇਸੂ ਘਟਾ ਲਿਓ। ਆ ਦੇਖੋ ਲੈ, ਆ ਦੇਖੋ ਯਾਰ, ਇਹ ਕਿਹੜੇ ਕੰਮ ਆਉਂਦੀ ਹੋਣੀ ਆ ਥਾਂ ਯਾਰ, ਕਮਾਲ ਸੀ। ਕਰ ਮਗਰ ਮੁੜਦੇ ਜਾਈਏ ਆਪਾਂ। ਹਾਂ ਦੇਖੋ ਲੈ, ਕਿਹੋ ਜਿਹਾ ਕੰਮ ਸੀ ਯਾਰ ਉਹਨਾਂ ਜ਼ਮਾਨਿਆਂ ਦੇ ਵਿੱਚ। ਇਹਦੇ ਨਾਲ ਹੀ ਸੇਮ ਇਸ ਤਰ੍ਹਾਂ ਦੀ ਇੱਧਰ ਨਜ਼ਰ ਆਊਗੀ, ਦੇਖੋ।
ਕੱਲੇ ਬਾਈ ਉਹ ਨਹੀਂ ਬਾਈ ਖਾਤੇ ਵੀ ਕਿਤੇ ਰੱਖਦੇ ਹੋਣਗੇ, ਪੈਸਾ ਹੀ ਨਹੀਂ।
ਹਾਂ, ਬਹੀ ਖਾਤੇ, ਤਿਜੋਰੀਆਂ ਵਗੈਰਾ ਰੱਖਣ ਦੇ ਲਈ ਇਹ ਚੀਜ਼ ਬਣਾਈ ਗਈ ਸੀ। ਕਮਾਲ ਸੀ ਉਹ ਲੋਕ। ਚੱਲ ਗਏ ਬਾਹਰ ਵਾਲੇ ਪਾਸੇ, ਆਜੋ ਚੱਲਦੇ ਆਂ। ਵੀਡੀਓ ਚੰਗੀ ਲੱਗੇ ਕਮੈਂਟ ਜ਼ਰੂਰ ਕਰਕੇ ਹੌਸਲਾ ਅਫਜ਼ਾਈ ਕਰਿਓ। ਤੁਹਾਡੇ ਨੇੜੇ ਤੇੜੇ ਵੀ ਕੋਈ ਚੀਜ਼ ਹੋਵੇ ਨਾ, ਸਾਨੂੰ ਲਾਜ਼ਮੀ ਦੱਸਿਓ। ਕੋਈ ਨਾ ਕੋਈ ਉਹਦਾ ਲੱਭ ਕੇ ਇਤਿਹਾਸ ਆਪਾਂ ਫਿਲਮਾਵਾਂਗੇ ਉਹਨੂੰ। ਕਰਨ ਵੀਰ ਚੱਲ ਗਏ ਹੁਣ ਆਪਾਂ ਬਾਹਰ ਵਾਲੇ ਪਾਸੇ ਨੂੰ। ਹਾਂ ਆਜੋ। ਹਾਂ ਆ ਸੀ, ਆ ਕੀ ਹੋ ਸਕਦਾ, ਆ ਕੀ ਹੋ ਸਕਦਾ ਹੈ?
ਇਹ ਬਾਈ ਸਾਰੇ ਥੱਲੇ ਉੱਤਰ ਕੇ ਹੀ ਆ, ਥੱਲੇ ਆਏ ਇਹਦਾ ਸਾਰਾ ਜੁਗਾੜ ਥੱਲੇ ਆ। ਪਰਲੇ ਪਾਸੇ ਪੌੜੀ ਤੁਸੀਂ ਦੇਖੋ, ਇਹ ਥੱਲੇ ਉੱਤਰ ਕੇ ਇਹਦਾ
ਹਾਂ ਇੱਧਰਲੇ ਪਾਸੇ ਵੀ ਲੈ ਸੇਮ ਇਹ ਨਿੱਕੇ ਨਿੱਕੇ ਥਾਂ 'ਜੇ ਬਣਾਏ ਗਏ ਸੀਗੇ, ਮਤਲਬ ਅੱਡ ਅੱਡ ਥਾਂ ਤੇ, ਕਿਉਂਕਿ ਕੋਈ ਹੋਊਗਾ ਪੱਥਰ ਦੇ ਵਪਾਰ ਵਾਲਾ, ਕੋਈ ਲੱਕੜ ਦੇ ਵਪਾਰ ਵਾਲਾ, ਕੋਈ ਦਾਲਾਂ ਸਬਜ਼ੀਆਂ ਦੇ ਵਪਾਰ ਵਾਲਾ, ਉਹ ਅੱਡ ਅੱਡ ਡਿਪਾਰਟਮੈਂਟ ਬਹਿੰਦੇ ਸੀ ਇੱਥੇ। ਐਂ ਕਹਿ ਸਕਦੇ ਹਾਂ ਵੀ ਜੇ ਭਾਈ ਤੂੰ ਆ ਪੱਥਰ ਵਾਲਾ ਤਾਂ ਇਸ ਨੰਬਰ 'ਚ ਕਮਰੇ 'ਚ ਆ ਜਾ।
ਦੂਏ ਨੰਬਰ 'ਤੇ ਕਮਰੇ 'ਚ।
ਹਾਂ ਇਹ ਐਂ ਕਰਦੇ ਹੋਣੇ ਆ। ਇਹ ਕਰਨ ਚੱਲ ਗਏ ਬਾਹਰ ਨੂੰ, ਆਓ ਚੱਲ ਗਏ। ਸੋ ਦਰਸ਼ਕੋ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਦੱਸਿਆ ਹੀ ਜਾਂਦਾ ਵੀ ਇਹਦੀ ਰੱਖਿਆ ਚਿੱਟਾ ਸੱਪ ਕਰਦਾ ਵਾ, ਇਸ ਤਰ੍ਹਾਂ ਦੀਆਂ ਮਿੱਥਾਂ ਕਈ ਪ੍ਰਚਲਿਤ ਨੇ ਇਸ ਇਲਾਕੇ ਬਾਰੇ, ਤੇ ਆਪਾਂ ਮਿੱਥਾਂ ਦੇ ਖਿਲਾਫ ਕਦੇ ਵੀ ਨਹੀਂ ਚੱਲਦੇ ਹੁੰਦੇ, ਕਿਉਂਕਿ ਸ਼ਰਧਾ ਦਾ ਮਸਲਾ ਹੁੰਦਾ, ਆਪਾਂ ਨੂੰ ਕਿਸੇ ਦੀ ਸ਼ਰਧਾ ਖਿਲਾਫ ਬੋਲ ਕੇ ਕੀ ਲੈਣਾ। ਸੋ ਇੱਦਾਂ ਦਾ ਮੰਨਿਆ ਜਾਂਦਾ ਵਾ। ਪਰ ਕਿਲ੍ਹਾ ਬਹੁਤ ਸ਼ਾਨਦਾਰ ਸੀ ਅਠਾਰ੍ਹਵੀਂ ਸਦੀ ਦਾ, ਜਿਹਨੂੰ ਇੱਕ ਇਹ ਜਿਹੜਾ ਇੱਕ ਚੁੰਗੀ ਦਾ ਕੰਮ ਕਰਦਾ ਸੀ, ਜਿੱਥੇ ਟੈਕਸ ਅਦਾ ਕਰਕੇ ਇੱਧਰ ਉੱਧਰ ਜਾਇਆ ਜਾ ਸਕਦਾ ਸੀ। ਇਹ ਅਲਵਰ ਤੇ ਜੈਪੁਰ ਦੀ ਹੱਦ ਤੇ ਬਣਿਆ ਕਿਲ੍ਹਾ ਸੀ ਬਲਦੇਵਗੜ੍ਹ ਦਾ। ਧੰਨਵਾਦ, ਮਿਹਰਬਾਨੀ।